ਹਾਂਜੀ ਦੋਸਤੋ, ਅੱਜ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਇਲਾਕੇ ਮੁੱਦਕੀ ਵਿੱਚ ਖੜ੍ਹੇ ਹਾਂ। ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਸਿੱਖ ਐਗਲੋ ਯੁੱਧ ਹੋਇਆ ਸੀ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ। ਜਦੋਂ ਮਹਾਰਾਜਾ ਦਲੀਪ ਸਿੰਘ ਦਾ ਰਾਜ ਖੁੱਸ ਗਿਆ, ਸਿੱਖਾਂ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਖੁੱਸ ਗਿਆ, ਡੋਗਰਿਆਂ ਨੇ ਤੇ ਹੋਰ ਉੱਥੋਂ ਦੇ ਜਿਹੜੇ ਚੌਧਰੀ ਸੀਗੇ, ਉਹ ਸਿੱਖ ਰਾਜ ਨੂੰ ਹਥਿਆਉਣਾ ਚਾਹੁੰਦੇ ਸਨ ਅੰਗਰੇਜ਼ਾਂ ਦੇ ਨਾਲ ਰਲ ਕੇ। ਅੰਗਰੇਜ਼ਾਂ ਨੇ ਇੱਕ ਚਾਲ ਚੱਲੀ ਤੇ ਸਿੱਖਾਂ 'ਤੇ ਜਦੋਂ ਹਮਲਾ ਕੀਤਾ ਤੇ ਇਸ ਜਗ੍ਹਾ ਤੇ ਘਸਮਾਨ ਯੁੱਧ ਹੋਇਆ। ਭਾਵੇਂ ਉਸ ਵਿੱਚ ਸਿੱਖਾਂ ਦੀ ਹਾਰ ਹੋਈ ਤੇ ਅੰਗਰੇਜ਼ਾਂ ਦੀ ਜਿੱਤ ਹੋਈ। ਅੰਗਰੇਜ਼ਾਂ ਨੇ ਜਿੱਤ ਨੂੰ ਸਮਰਪਿਤ ਇਹ ਮੈਮੋਰੀਅਲ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬਣਾਇਆ ਹੈ। ਆਜੋ ਆਪਾਂ ਇਸ ਦੇ ਅੰਦਰ ਚੱਲ ਕੇ ਦੇਖਦੇ ਹਾਂ ਤੇ ਤੁਹਾਨੂੰ ਸਾਰੀ ਵਾਰਤਾਲਾਪ ਨਾਲ ਦੀ ਨਾਲ ਸੁਣਾਉਂਦੇ ਹਾਂ। ਇੱਥੇ ਸਿੱਖਾਂ ਦਾ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਸ਼ਹੀਦਗੰਜ ਮੁੱਦਕੀ ਬਣਿਆ ਹੋਇਆ ਹੈ ਤੇ ਅੰਗਰੇਜ਼ਾਂ ਨੇ ਆਪਣੀ ਯਾਦ ਵਿੱਚ ਇਹ ਮੈਮੋਰੀਅਲ ਬਣਾਇਆ ਹੋਇਆ ਹੈ। 18 ਦਸੰਬਰ 1845 ਈਸਵੀ ਨੂੰ ਮੁੱਦਕੀ ਵਿਖੇ ਸਿੱਖਾਂ ਤੇ ਅੰਗਰੇਜ਼ਾਂ ਦੀ ਜੋ ਲੜਾਈ ਹੋਈ, ਉਸ ਵਿੱਚ ਸਿੱਖ ਕੌਮ ਦੀ ਅਗਵਾਈ ਲਾਲ ਸਿੰਘ ਤੇ ਤੇਜਾ ਸਿੰਘ ਕਰ ਰਹੇ ਸਨ। ਇਹਨਾਂ ਨੇ ਭਾਵੇਂ ਗਦਾਰੀ ਕੀਤੀ, ਪਰ ਸਿੱਖ ਫੌਜ ਨੂੰ ਇਹਨਾਂ ਦੀ ਗਦਾਰੀ ਦਾ ਪਹਿਲਾਂ ਪਤਾ ਨਹੀਂ ਸੀ ਲੱਗਿਆ। ਉਧਰ ਅੰਗਰੇਜ਼ ਸੈਨਾ ਦੀ ਅਗਵਾਈ ਲਾਰਡ ਹਾਰਡਿੰਗ ਤੇ ਗਫ ਕਰ ਰਹੇ ਸਨ। ਅੰਗਰੇਜ਼ਾਂ ਨੂੰ ਸਿੱਖ ਕੌਮ ਨੇ ਅਜਿਹੀ ਟੱਕਰ ਦਿੱਤੀ ਮੁੱਦਕੀ ਦੇ ਜੰਗ ਵਿੱਚ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੰਗ ਹੁੰਦੀ ਰਹੀ। ਇਹ ਜੰਗ ਵਿੱਚ ਅੰਗਰੇਜ਼ ਹਕੂਮਤ ਨੂੰ ਪਿੱਛੇ ਹਟਣਾ ਪਿਆ, ਲਾਰਡ ਹਾਰਡਿੰਗ ਨੂੰ ਆਪ ਜੰਗ ਦੇ ਵਿੱਚ ਲੜਨਾ ਪਿਆ। ਗੋਲੇ, ਤੋਪਾਂ, ਬਰੂਦ ਸਿੰਘਾਂ ਤੇ ਅੰਗਰੇਜ਼ਾਂ ਦੇ ਆਹਮੋ ਸਾਹਮਣੇ ਚੱਲੇ, ਘਸਮਾਨ ਯੁੱਧ ਹੋਇਆ ਇਸ ਜਗ੍ਹਾ ਤੇ। ਆਖਰ ਸ਼ਾਮ ਨੂੰ ਜਦੋਂ ਲੜਾਈ ਸਮਾਪਤ ਹੋਣ ਦਾ ਬਿਗਲ ਵੱਜਿਆ ਰੂਲਾਂ ਦੇ ਮੁਤਾਬਕ, ਤੇ ਸਵੇਰ ਚੜ੍ਹੀ ਤੇ ਸਵੇਰ ਹੁੰਦੇ ਮੈਦਾਨ ਤੇ ਅੰਗਰੇਜ਼ਾਂ ਨੇ ਆਪਦਾ ਕਬਜ਼ਾ ਕਰ ਲਿਆ। ਉਹਨਾਂ ਨੇ ਸਵੇਰ ਹੁੰਦਿਆਂ ਜਿੱਤ ਦਾ ਬਿਗਲ ਵਜਾ ਦਿੱਤਾ। ਇੱਥੇ ਲਾਲ ਸਿੰਘ ਤੇ ਤੇਜਾ ਸਿੰਘ ਨੇ ਗਦਾਰੀ ਕੀਤੀ ਸੀ। ਉਸ ਸਮੇਂ ਉਹ ਖਾਲਸਾ ਫੌਜ ਦੀ ਅਗਵਾਈ ਕਰਦੇ ਸਨ ਤੇ ਲਾਲ ਸਿੰਘ, ਤੇਜਾ ਸਿੰਘ ਹੀ ਮੈਦਾਨ ਛੱਡ ਕੇ ਭੱਜ ਗਏ ਸਨ ਇੱਥੋਂ। ਸਿੱਖ ਰਾਜ ਦੀ ਸੈਨਾ ਜੋ ਸ਼ਹੀਦ ਹੋਈ, ਉਹਨਾਂ ਨੂੰ ਸਮਰਪਿਤ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ ਬਣਾਇਆ ਗਿਆ ਹੈ, ਜਿਸ ਦੇ ਆਪਾਂ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਹਾਂ।
ਆਪਣਾ ਜੀਵਨ ਸੁਧਾਰਨਾ ਹੈ। ਗੁਰੂ ਗ੍ਰੰਥ ਸਾਹਿਬ ਦੀ ਮਾਂ ਸਭ ਕੁਝ ਦੱਸਦੇ ਨੇ। ਜੋ ਕੁਝ ਵੀ ਪੁੱਛੀਏ, ਸਾਨੂੰ ਲੋੜ ਆ, ਅਗਵਾਈ ਕਰਨੀ ਆ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਖਾਲਸਾ ਰਾਜ ਤੇ ਅੰਗਰੇਜ਼ਾਂ ਦੀ ਇੱਥੇ ਪਹਿਲੀ ਲੜਾਈ ਸੀ। ਇੱਥੇ ਇੱਕ ਪੁਰਾਤਨ ਬਾਉਲੀ ਸਾਹਿਬ ਹੈ, ਜਿਹਦੇ ਵਿੱਚ ਪੁਰਾਤਨ ਟਿੰਡਾਂ ਨੇ। ਇਹਦੇ ਨਾਲ ਹੀ ਹਸਪੀਟਲ ਖੋਲ੍ਹਿਆ ਗਿਆ ਹੈ, ਜਿਸ ਵਿੱਚ ਬਹੁਤ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ। ਸਰਾਂ ਬਣੀ ਹੋਈ, ਲੰਗਰ ਦਾ 24 ਘੰਟੇ ਪ੍ਰਬੰਧ ਹੈ। ਪ੍ਰਬੰਧਕਾਂ ਦਾ ਕਹਿ ਸਕਦੇ ਹਾਂ ਕਿ ਬਹੁਤ ਲੰਮਾ ਪ੍ਰਬੰਧ ਹੈ ਇੱਥੇ, ਬਹੁਤ ਵੱਡਾ ਪ੍ਰਬੰਧ ਹੈ। ਭਾਵੇਂ ਇਹ ਲੜਾਈ ਸਿੱਖ ਕੌਮ ਹਾਰ ਗਈ, ਅੰਗਰੇਜ਼ ਜਿੱਤ ਗਏ, ਪਰ ਅੰਗਰੇਜ਼ਾਂ ਦਾ ਇੱਥੇ ਇੱਕ ਮੈਮੋਰੀਅਲ ਬਣਿਆ ਹੋਇਆ ਹੈ, ਇੱਕ ਥੰਮ੍ਹ ਬਣਿਆ ਹੋਇਆ ਹੈ, ਪਰ ਸਿੱਖ ਕੌਮ ਦੇ ਨਿਸ਼ਾਨ ਉੱਚੇ ਝੂਲ ਰਹੇ ਹਨ। ਇਹ ਉਹ ਬਾਬੇ ਨੇ, ਉਹ ਸੇਵਾਦਾਰ ਨੇ ਜਿਨ੍ਹਾਂ ਨੇ ਇਹ ਗੁਰਦੁਆਰਾ ਬਣਵਾਇਆ। ਇਸ ਤਹਿਸੀਲਦਾਰ ਸਾਹਿਬ ਨੇ ਇਹ ਗੁਰਦੁਆਰੇ ਨੂੰ ਜ਼ਮੀਨ ਦਾਨ ਕੀਤੀ। ਸਿੱਖ ਕੌਮ ਨਾਲ ਸੰਬੰਧਿਤ ਅਜਿਹੀਆਂ ਇਤਿਹਾਸਿਕ ਮੂਰਤੀਆਂ ਉੱਥੇ ਬਣੀਆਂ ਹੋਈਆਂ ਨੇ। ਸਾਡਾ ਮਕਸਦ ਇਹ ਆ ਕਿ ਸਾਨੂੰ ਆਪਣੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ, ਕਿਵੇਂ ਖਾਲਸਾ ਰਾਜ ਆਇਆ, ਕਿਵੇਂ ਸਾਡੇ ਹੱਥੋਂ ਖੁੱਸ ਗਿਆ ਖਾਲਸਾ ਰਾਜ। ਸਮੇਂ ਸਮੇਂ ਦੀ ਗੱਲ ਹੈ, ਮੁਗਲ ਰਾਜ, ਖਾਲਸਾ ਰਾਜ, ਅੰਗਰੇਜ਼ਾਂ ਦਾ ਰਾਜ, ਅੱਜ ਹਿੰਦੁਸਤਾਨ ਤੇ ਲੋਕਤੰਤਰ ਹੈ। ਸਮੇਂ ਸਮੇਂ ਤੇ ਇਤਿਹਾਸ ਬਦਲਦੇ ਰਹੇ, ਕੌਮ ਦੀ ਹਮੇਸ਼ਾ ਚੜ੍ਹਦੀ ਕਲਾ ਰਹੀ।